sanyukt kisan morcha ਵੱਲੋਂ ਤੇਰਾਂ ਫਰਵਰੀ ਨੂੰ ਦਿੱਲੀ ਵੱਲ ਮਾਰਚ ਕਰਨ ਤੋਂ ਪਹਿਲਾਂ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਵਿੱਚ ਕਿਸਾਨਾਂ ਨੇ ਆਪਣੀਆਂ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਨੇ। ਸੋਮਵਾਰ ਸਵੇਰੇ ਹਜ਼ਾਰਾਂ ਕਿਸਾਨ ਬਿਆਸ ਤੋਂ ਰਵਾਨਾ ਹੋ ਗਏ। ਸੈਂਕੜੇ ਟਰੈਕਟਰ ਟਰਾਲੀਆਂ ਬਿਆਸ ਵੱਲੋਂ ਲੰਘੀਆਂ। ਕਿਸਾਨ ਆਪਣੇ ਨਾਲ ਲੰਗਰ, ਪਾਣੀ, ਬਿਸਤਰੇ ਅਤੇ ਹੋਰ ਜ਼ਰੂਰੀ ਸਮਾਨ ਲੈ ਕੇ ਦਿੱਲੀ ਲਈ ਰਵਾਨਾ ਹੋ ਗਏ ਨੇ। ਅੰਮ੍ਰਿਤਸਰ, ਤਰਨਤਾਰਨ, ਗੁਰਦਾਸਪੁਰ, ਪਠਾਨਕੋਟ ਸਮੇਤ ਨੇੜਲੇ ਇਲਾਕਿਆਂ ਦੇ ਕਿਸਾਨਾਂ ਨੇ ਵੀ ਸ਼ਮੂਲੀਅਤ ਕੀਤੀ ਹੈ। ਇਸ ਦੇ ਨਾਲ ਹੀ ਕਈ ਕਿਸਾਨ ਰਸਤੇ ਵਿੱਚ ਉਕਤ ਸੰਘਰਸ਼ ਦਾ ਹਿੱਸਾ ਬਣ ਰਹੇ ਨੇ। ਪੰਜਾਬ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਜਨਰਲ ਸਕੱਤਰ ਸਰਵਣ ਸਿੰਘ ਪੰਧੇਰ ਨੇ ਕਿਹਾ ਹੈ ਕਿ ਅਸੀਂ ਇਹ ਸੰਘਰਸ਼ ਬਿਆਸ ਤੋਂ ਸ਼ੁਰੂ ਕਰਕੇ ਅੱਜ ਫਤਿਹਗੜ੍ਹ ਸਾਹਿਬ ਵਿਖੇ ਜਾ ਕੇ ਰੁਕਾਂਗੇ। ਦੂਜੇ ਪਾਸੇ ਕਿਸਾਨਾਂ ਨੂੰ ਦਿੱਲੀ ਜਾਣ ਤੋਂ ਰੋਕਣ ਲਈ ਹਰਿਆਣਾ ਵਿੱਚ ਸਖਤ ਸੁਰੱਖਿਆ ਦੇ ਪ੍ਰਬੰਧ ਵੀ ਕੀਤੇ ਜਾ ਰਹੇ ਨੇ। ਹਰਿਆਣਾ ਸਰਕਾਰ ਨੇ ਕਿਸਾਨਾਂ ਨੂੰ ਰੋਕਣ ਲਈ ਸੜਕਾਂ ਉੱਤੇ ਲੈਂਟਰ ਪਾ ਕੇ ਪੱਕੇ ਬੈਰੀਕੇਡ ਬਣਾਏ ਹਨ। ਸੜਕਾਂ ਉੱਤੇ ਕੰਡਿਆਲੀ ਤਾਰਾਂ, ਕਿੱਲ ਲਗਾਏ ਗਏ ਹਨ ਤਾਂ ਜੋ ਕਿਸਾਨ ਪੰਜਾਬ ਵਿੱਚੋਂ ਹਰਿਆਣਾ ਵਿੱਚ ਦਾਖਲ ਨਾ ਹੋ ਸਕਣ। ਤੇ ਕੇਂਦਰ ਸਰਕਾਰ ਦੇ ਤਿੰਨ ਮੰਤਰੀਆਂ ਵੱਲੋਂ ਅੱਜ ਕਿਸਾਨਾਂ ਨਾਲ ਚੰਡੀਗੜ੍ਹ ਵਿਖੇ ਮੀਟਿੰਗ ਕੀਤੀ ਜਾ ਰਹੀ ਹੈ। ਸੰਯੁਕਤ ਕਿਸਾਨ ਮੋਰਚੇ ਵੱਲੋਂ ਐਲਾਨ ਕੀਤਾ ਗਿਆ ਹੈ ਕਿ ਜੇਕਰ ਅੱਜ ਮੰਤਰੀਆਂ ਨਾਲ ਮੀਟਿੰਗ ਵਿੱਚ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਤਾਂ ਉਹ ਦਿੱਲੀ ਵੱਲ ਹਰ ਹਾਲਤ ਵਿੱਚ ਮਾਰਚ ਕਰਨਗੇ।
ਬਾਬਾ ਸੋਹਣ ਸਿੰਘ ਭਕਨਾ ਦਾ ਇਨਕਲਾਬੀਆਂ ਦਾ ਪਿੰਡ ਬਈ।
ट्रैक्टरों ने चाले पा दिए हैं और ट्रैक्टर दिल्ली की तरफ निकल पड़े हैं।
ਬਹਿਰਾਮ ਬਈ ਬਹਿਰਾਮ, ਸ਼ਾਬਾਸ਼ ਏ ਬਈ, ਉਹ ਸ਼ਾਬਾਸ਼ ਏ ਬਈ ਸ਼ੇਰੋ।
ये जिला अमृतसर के किसानों के ट्रैक्टर हैं।
ਆ ਗੱਡੀਆਂ ਦੋ ਡਿਸਟਰਬ ਕਰਨੀਆਂ, ਪਿੱਛੋਂ ਲਾਈਨ ਚੱਲੀ ਤੇ ਇਹਨਾਂ ਦੋਵਾਂ ਨੂੰ ਸਾਈਡ ਤੇ ਕਰਾਓ ਕਿਸੇ ਬੰਨੇ।
ये आप देखो, पीछे आप देखेंगे तो ट्रैक्टरों की पूरी लाइन है, पूरी लाइन ट्रैक्टरों की स्पीड।
ਸ਼ਾਬਾਸ਼ ਏ ਬਈ, ਹੌਲੀ, ਉਹ ਟਰੈਕਟਰ ਦੀ ਸਪੀਡ ਜ਼ਿਆਦਾ ਵਾ, ਹੌਲੀ ਹੌਲੀ, ਟਰੈਕਟਰਾਂ ਦੀ ਸਪੀਡ ਜ਼ਿਆਦਾ, ਥੋੜੀ ਸਲੋ ਬਈ ਸਲੋ, ਅਗਲੇ ਬੰਨੇ ਆਗੂ ਆ। ਟਰੈਕਟਰਾਂ ਦੀ ਸਪੀਡ ਥੋੜੀ ਸਲੋ ਕਰਕੇ ਸਾਡੀਆਂ ਗੱਡੀਆਂ ਹੁਣ ਰੋਕ ਰਹੀਆਂ, ਅਗਲੇ ਬੰਨੇ ਖਿਲਾਰ ਲਓ, ਅਗਲੇ ਬੰਨੇ ਖੜ ਕੇ। ਲੰਗਰ ਵਾਲੀ ਗੱਡੀ, ਚਾਹ ਵਾਲੀ, ਧੰਨਵਾਦ ਬਈ, ਅਗਲੇ ਬੰਨੇ ਲੈ ਜਾਓ ਆਪਣੀਆਂ ਗੱਡੀਆਂ, ਕਾਫਲੇ ਤੇ ਕਾਫਲਾ ਬੰਨ।
ट्रैक्टरों का एक काफिला देखिए आप, ये अमृतसर से चल पड़ा है ट्रैक्टरों का काफिला।
ਸ਼ਾਬਾਸ਼ ਏ ਬਈ, ਸ਼ਾਬਾਸ਼ ਏ ਬਈ।
दो दो ट्रालियां भी जोड़ रखी हैं।
ਉਹ ਭਾਈ ਟਰਾਲੀਆਂ ਮੰਨ ਲਓ ਬਾਹਰ, ਸਾਈਡ ਤੇ ਕਰ, ਮਗਰਲੀ ਟਰਾਲੀ ਆਈ, ਟ੍ਰੈਫਿਕ ਜਾਮ ਹੋ ਜਾਣੀ ਆ।
ये आप देखिए,
ਚਲੋ ਭਈ ਇੱਧਰ ਵਾਲੀ ਵੀ, ਹਾਂ ਉਧਰੋਂ ਵੀ ਅਜੇ ਆ ਰਹੀਆਂ, ਇਧਰੋਂ ਵੀ ਸ਼ੁਰੂ ਕਰਾ ਦਿਓ। ਉਹ ਮਾਲਾਵਾਲ, ਉਹ ਤੇਰੀ ਤੇਰੀ ਗੱਡੀ ਕਿੱਥੇ ਖੜੀ ਆ? ਅੱਗੇ ਲੈ ਜਾ ਯਾਰ, ਆ ਵਿੱਚ ਲਾ ਦੇ, ਮਗਰ ਬੱਸ ਦੇ ਲਾ ਦੋ। ਉਹ ਰੱਬ ਦਾ ਵਾਸਤਾ, ਬੱਸ ਦੇ ਥੱਲੇ ਲਾ ਦੋ। ਹਾਂ, ਬੱਸ ਦੇ ਥੱਲੇ ਲਾ ਦੋ ਮਗਰ, ਉਧਰ ਟਰੈਕਟਰ ਖਿਲਾ ਦਿਓ।
ये देखो विक्ट्री साइन बना रहे हैं किसान।
ਹਾਂ ਬਈ, ਬਹੁਤ ਵਧੀਆ ਬਈ, ਚੜ੍ਹਦੀ ਕਲਾ ਦਾ ਸਾਈਨ ਦਿੰਦੇ ਹੋਏ।
किसानों का काफिले चल पड़े हैं, ये आप देख लो भाई,
ਇੱਧਰ ਲਿਆਓ ਮੇਰੇ ਵੀਰ, ਪਹਿਲੋਂ ਨਾਲ ਗਿਆ, ਇੱਧਰ ਲਿਆਓ ਮੇਰੇ ਵੀਰ, ਬੱਸ ਦੇ ਮਗਰ।
ट्रैक्टरों का काफिला देखो आप, ये देखो खूब ही ट्रैक्टर हैं, पूरा काफिला।
ਸ਼ਾਬਾਸ਼।